ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ ਫੀਮੇਲ ਸਕੇਲ ਤੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਸੋ ਮੇਲ ਸਕੇਲ ਇਸ ਤੋਂ ਬਾਅਦ ਸ਼ੁਰੂ ਹੁੰਦਾ ਹੈ, ਥੋੜਾ ਟਾਈਮ ਬਾਅਦ, ਜਦੋਂ ਕੰਪਲੀਟ ਹੋਣ ਤੋਂ ਬਾਅਦ। ਸੋ ਇਸ ਦਾ ਡਿਟੇਲ ਉੱਪਰ ਲਿਖੀ ਹੋਈ ਹੈ ਕਿੰਨੇ ਮਿੰਟਸ ਬਾਅਦ ਮੇਲ ਸਕੇਲ ਤੇ ਸ਼ਬਦ ਸ਼ੁਰੂ, ਟਿਊਟੋਰੀਅਲ ਸ਼ੁਰੂ ਹੋਏਗਾ। ਸੋ ਇਸ ਦੀ ਕੰਪੋਜੀਸ਼ਨ ਸ਼ਬਦ ਦੀ ਤਿਆਰ ਕੀਤੀ ਹੈ Bhai Davinder Singh ji, ਹਜ਼ੂਰੀ ਰਾਗੀ ਦਰਬਾਰ ਸਾਹਿਬ। ਇਹ ਤਾਲ ਹੈ ਜੀ ਕਹਿਰਵਾ, ਅੱਠ ਮਾਤਰਾ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਹੁਣ ਇਸ ਦੀਆਂ ਸੁਰਾਂ ਦੇਖ ਲੈਂਦੇ ਹਾਂ। ਨਾਨਕ ਸਾਰੇ ਗਾ ਕੋਮਲ ਰੇ, ਸਾਰੇ ਗਾ ਰੇ ਨਾਨਕ ਮੰਗੈ, ਸਾ ਨੀ ਮਦਰ ਸਪਤਕ ਵਿੱਚ ਹੈ, ਸਾ ਨੀ ਮੰਗੈ, ਫਿਰ ਦਰਸ, ਦਰਸ, ਚਾਰ ਸੁਰਾਂ ਹਨ, ਨੀ ਕੋਮਲ ਮਦਰ ਸਪਤਕ, ਸਾਰੇ ਸਾ, ਦਰਸ, ਫਿਰ ਦਾਨ, ਦਾਨ, ਨੀ ਧਾ, ਨੀ ਵੀ ਕੋਮਲ ਹੈ, ਧਾ ਵੀ ਕੋਮਲ ਹੈ, ਮਦਰ ਸਪਤਕ ਵਿੱਚ। ਕਿਰਪਾ ਕਰੋ, ਕਿਰ ਕਿਰਪਾ ਧਾਨੀ, ਮਦਰ ਸਪਤਕ ਕੋਮਲ ਦੋਨੋਂ, ਕਿਰਪਾ ਧਾਨੀ ਸਾਨੀ, ਨੀ ਕੋਮਲ ਹੈ, ਕਰੋ ਕਰੋ ਧਾਨੀ ਪਾ, ਧਾ ਨੀ ਦੋਨੋਂ ਕੋਮਲ ਹੈ, ਫਿਰ ਪਾ, ਕਰੋ ਹਰੇ, ਹਰੇ ਹੈ, ਧਾ ਕੋਮਲ ਤੇ ਸਾ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਸੋ ਇਸ ਤੋਂ ਅੱਗੇ ਕਿਰਪਾ ਕਰੋ ਹਰੇ, ਫਿਰ ਚਾਰ ਵਾਰੀ ਹੋਰ ਬੋਲਣਾ ਹੈ। ਸੋ ਇਸ ਨੂੰ ਅਲੱਗ ਤਰੀਕੇ ਨਾਲ, ਹੁਣ ਇੱਕ ਵਾਰ ਅਸੀਂ ਆਲਰੇਡੀ ਬੋਲ ਲਿਆ ਹੈ, ਸੋ ਇਸ ਨੂੰ ਹੋਰ ਦੋ ਤਰੀਕੇ ਨਾਲ ਬੋਲਣਾ ਹੈ। ਸੋ ਇਸ ਨੂੰ ਦੇਖਦੇ ਹਾਂ। ਆਓ ਜੀ ਇਸ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ। ਆਓ ਜੀ ਹੁਣ ਇਸ ਨੂੰ ਕਿਰਪਾ ਕਰੋ ਹਰੇ ਗਾਇਨ ਕਰਕੇ ਦੇਖ ਲੈਂਦੇ ਹਾਂ। ਪਹਿਲਾਂ ਕਿਰਪਾ ਕਰੋ ਹਰੇ, ਕਿਰਪਾ ਕਰੋ ਹਰੇ, ਪਹਿਲੇ ਇਤਨੀ ਸੁਰਾਂ ਦੇਖ ਲੈਂਦੇ ਹਾਂ। ਕਿਰਪਾ ਪਾ ਧਾ ਪਾ ਧਾ ਧਾ ਕੋਮਲ ਹੈ, ਦੋਨੋਂ ਮਦਰ ਸਪਤਕ ਵਿੱਚ ਹੈ। Kirpa Karo Harey, ਸਾ ਚਾਰ ਵਾਰ ਵਜਣਾ ਹੈ, ਕਰੋ ਹ ਕਰੋ ਹਰੇ, ਠੀਕ ਹੈ ਜੀ। Kirpa Karo Harey, ਫਿਰ ਉਸ ਤੋਂ ਬਾਅਦ ਕਿਰ ਕਿਰਪਾ ਸਾ ਗਾ ਰੇ ਗਾ, ਸਾ ਗਾ ਕੋਮਲ ਰੇ ਗਾ ਕੋਮਲ, ਕਿਰਪਾ, ਦੋ ਦੋ ਸੁਰਾਂ ਇਕੱਠੀਆਂ ਹੋ ਜਾਣੀਆਂ, ਠੀਕ ਹੈ ਜੀ। ਕਰੋ ਕਰੋ ਇਕੱਠੀਆਂ ਤਿੰਨ ਸੁਰਾਂ, ਸਾ ਰੇ ਸਾ, ਕਰੋ, ਫਿਰ ਹਰੇ ਹਰੇ ਹਰੇ, ਸਾ ਸਾ ਨੀ, ਨੀ ਕੋਮਲ ਹੈ, ਕਰੇ ਸੌਰੀ ਹਰੇ ਏ ਏ। ਫਿਰ ਇੱਕ ਵਾਰ ਦੇਖ ਲਓ, ਹਰੇ ਸਾ ਸਾ ਨੀ, ਫਿਰ ਉਸ ਤੋਂ ਬਾਅਦ ਰੇ ਸਾ ਨੀ ਧਾ ਇਕੱਠਾ ਵੱਜਣਗੀਆਂ, ਹਰੇ ਏ, ਠੀਕ ਹੈ ਜੀ। ਨੀ ਧਾ ਕੋਮਲ ਹੈ ਮਦਰ ਸਪਤਕ ਵਿੱਚ, ਸਾ ਰੇ ਨੀ ਧਾ। ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਪੜ੍ਹਨਾ ਹੈ Kirpa Karo Harey, Kirpa Karo Harey, ਧਾ ਨੀ ਕੋਮਲ ਦੋਨੋਂ ਮਦਰ ਸਪਤਕ ਵਿੱਚ, ਫਿਰ ਰੇ ਚਾਰ ਵਾਰ ਵੱਜੇਗਾ, ਕਰ ਹੋ ਹਰੇ, Kirpa Karo Harey, ਠੀਕ ਹੈ ਜੀ। ਕਿ ਫਿਰ ਉਸ ਤੋਂ ਬਾਅਦ Kirpa Karo Harey, ਕਿਰਪਾ ਕਿਰਪਾ ਦੋ ਦੋ ਸੁਰਾਂ ਇਕੱਠੀਆਂ ਹੋ ਜਾਣਗੀਆਂ, ਸਾ ਗਾ ਗਾ ਕੋਮਲ ਰੇ ਗਾ, ਸਾ ਗਾ ਰੇ ਗਾ, ਦੋਨੋਂ ਵਾਰ ਗਾ ਕੋਮਲ ਹੈ, ਕਰੋ ਸਾਰੇ ਸਾ, ਫਿਰ ਹਰੇ ਸਾ ਸਾ ਹਰੇ। ਫਿਰ ਇੱਕ ਵਾਰ ਗਾਇਨ ਕਰਕੇ ਦੇਖ ਲਓ ਥੋੜਾ। Kirpa Karo Harey, Kirpa Karo Harey, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਇੱਥੇ ਦੋ ਹਰੇ ਹਰੇ ਦੋ ਤਿੰਨ ਵਾਰ ਹੈ, ਉਹਦੀਆਂ ਸੁਰਾਂ ਆਲਰੇਡੀ ਲਿਖੀਆਂ। ਹਰੇ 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 ਹਰੇ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਅਸੀਂ ਦੇਖਦੇ ਹਾਂ ਅੰਤਰਾ, ਹੋ ਜਾਣ ਦੇਖਦੇ ਹਾਂ ਅੰਤਰਾ। ਜਿਨ ਇਹਦੀ ਪੰਕਤੀ ਹੈ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ ਜਿਨ ਨਾਮ ਧਿਆਇਆ ਆਓ ਜੀ, ਪਹਿਲੇ ਇਸ ਦੀਆਂ ਸੁਰਾਂ ਦੇਖ ਲੈਂਦੇ ਹਾਂ। ਜਿਨ ਗਾ ਕੋਮਲ ਪ ਇਕੱਠਾ ਵੱਜੇਗਾ ਜਿਨ ਜਿਨ, ਫਿਰ ਉਸ ਤੋਂ ਬਾਅਦ ਜਿਨ ਦੂਸਰੀ ਵਾਰੀ, ਪ ਧ ਕੋਮਲ, ਜਿਨ ਜਿਨ ਗਾ ਪ ਪ ਧ, ਠੀਕ ਹੈ ਜੀ। ਨਾਮ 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 ਨੀ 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 ਕੋਮਲ, ਫਿਰ ਨੀ ਸ਼ੁੱਧ, ਫਿਰ ਨੀ ਕੋਮਲ, ਨਾ ਨਾਮ ਤੇ ਆਇਆ। ਇਸ ਵਿੱਚ ਕਾਫੀ ਸੁਰਾਂ ਹਨ। ਤੇ ਤੇ ਆ ਤੇ ਆ, ਪਹਿਲੇ ਇਤਨਾ ਦੇਖ ਲਓ। ਧਾ ਕੋਮਲ, ਨੀ ਧੇ ਆ ਯਾ, ਫਿਰ ਉਸ ਤੋਂ ਬਾਅਦ ਧਾ ਪਾ ਇਕੱਠਾ ਵੱਜੇਗਾ, ਧੇ ਆ ਧਾ ਨੀ ਧਾ ਪਾ, ਠੀਕ ਹੈ ਜੀ। ਤੇ ਆ ਯਾ ਪਾ ਮਾ ਗਾ ਗਾ ਕੋਮਲ। ਫਿਰ ਦੁਬਾਰਾ ਅਸੀਂ ਜਿਨ ਜਿਨ ਨਾਮ ਧਿਆਇਆ ਇਸ ਨੂੰ ਫਿਰ ਬੋਲਣਾ ਹੈ। ਹੁਣ ਦੁਬਾਰਾ ਜਿਹੜਾ ਅਸੀਂ ਬੋਲਣਾ ਹੈ ਉਸ ਨੂੰ ਪਹਿਲੇ ਅਸੀਂ ਧਿਆਇਆ ਤੋਂ ਬਾਅਦ ਤਿੰਨ ਸੁਰਾਂ ਯੂਜ਼ ਕੀਤੀਆਂ ਸਨ, ਪ ਮ ਗ। ਹੁਣ ਸਿਰਫ ਇੱਕੋ ਹੀ ਸੁਰ ਯੂਜ਼ ਹੋਏਗੀ, ਪ। ਆਓ ਫਿਰ ਸੇ ਇੱਕ ਵਾਰ ਦੇਖ ਰਹੇ ਹਾਂ। ਜਿਨ ਜਿਨ ਨਾਮ ਧਿਆਇਆ, ਪਹਿਲੇ ਅਸੀਂ ਕੀਤਾ ਸੀ ਯਾ ਯਾ, ਆ ਨਹੀਂ ਕਰਨਾ ਹੁਣ। ਜਿਨ ਜਿਨ ਨਾਮ ਧਿਆਇਆ, ਠੀਕ ਹੈ ਜੀ। ਉਸ ਦੀਆਂ ਆਲਰੇਡੀ ਸੁਰਾਂ ਅਸੀਂ ਦੇਖ ਚੁੱਕੇ ਹਾਂ। ਫਿਰ ਅੱਗੇ ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ, ਠੀਕ ਹੈ ਜੀ। ਇਸ ਨੇ ਸੁਰਾਂ ਦੇਖ ਲੈਣਾ। ਤਿਨ ਕੇ, ਤਿੰਨ ਕੇ, ਦੋ ਦੋ ਸੁਰਾਂ ਇਕੱਠੀਆਂ ਹੋ ਜਾਣਗੀਆਂ। ਪ ਤੇ ਗਾ ਕੋਮਲ ਤਾਰ ਸਪਤਕ ਵਿੱਚ, ਪ ਗਾ, ਫਿਰ ਰੇ ਗਾ, ਸਾਰਾ ਹੀ ਤਾਰ ਸਪਤਕ ਵਿੱਚ ਹੈ। ਰੇ, ਫਿਰ ਗਾ ਵੀ ਕੋਮਲ ਹੈ ਦੋਨੋਂ ਵਾਰ। ਤਿੰਨ ਕੇ ਪ ਗ ਰੇ ਗਾ ਕਾਜ ਸਾਰੇ ਸਾ, ਤਾਰ ਸਪਤਕ ਹੈ ਪੂਰਾ। ਕਾਜ, ਫਿਰ ਸਰੇ, ਸਰੇ ਏ ਸ ਰੇ ਸਾ, ਸਾ ਨੀ, ਨੀ ਕੋਮਲ। ਫਿਰ ਉਸ ਤੋਂ ਬਾਅਦ ਉਸਨੂੰ ਅੱਗੇ ਲਾਈਨ ਲੈ ਕੇ ਜਾਣਾ, ਸ ਰੇ ਏ ਰੇ ਸਾ ਨੀ ਧਾ। ਫਿਰ ਰੇ ਸਾ ਹੈ ਜੀ ਤਾਰ ਸਪਤਕ ਵਿੱਚ, ਨੀ ਧਾ ਦੋਨੋਂ ਕੋਮਲ ਹਨ। ਤਾਂ ਇਸ ਤੋਂ ਬਾਅਦ ਫਿਰ ਤਿਨ ਕੇ ਕਾਜ ਸਰੇ ਦੁਬਾਰਾ ਪੜ੍ਹਨਾ ਹੈ। ਫਿਰ ਇਸ ਤੋਂ ਬਾਅਦ ਬੋਲਣਾ ਹੈ ਤਿਨ ਕੇ ਕਾਜ ਸਰੇ। ਇਸ ਨੂੰ ਇਸ ਤਰ੍ਹਾਂ ਦੇਖ ਲੈਣਾ, ਨੀ ਗਾ ਕੋਮਲ ਤਾਰ ਸਪਤਕ ਵਿੱਚ ਹੈ। ਤਿਨ ਕੇ ਕੇ ਰੇ ਗਾ, ਗਾ ਕੋਮਲ, ਇਹ ਵੀ ਤਾਰ ਸਪਤਕ ਦੋਨੋਂ, ਨੀ ਗਾ ਰੇ ਗਾ ਤਿਨ ਕੇ, ਠੀਕ ਹੈ ਜੀ। ਫਿਰ ਕਾਜ ਸਾਰੇ ਸਾ, ਸਾਰਾ ਹੀ ਤਾਰ ਸਪਤਕ ਹੈ। ਸਰੇ ਸਾ ਸਾ ਜੀ। ਤਿਨ ਕੇ ਕਾਜ ਸਰੇ ਦੋ ਵਾਰੀ ਹੋਰ ਪੜ੍ਹਨਾ ਹੈ, ਇਸ ਨੂੰ ਪਹਿਲਾਂ ਗਾਇਨ ਕਰਕੇ ਦੇਖ ਲੈਂਦੇ ਹਾਂ। ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ। ਅਸੀਂ ਸੁਰਾਂ ਦੇਖ ਲੈਂਦੇ ਹਾਂ। ਤਿਨ ਕੇ, ਤਿਨ ਕੇ ਵਾਸਤੇ ਪ ਸ ਤਾਰ ਸਪਤਕ ਵਿੱਚ ਨੀ ਕੋਮਲ, ਤਿਨ ਕੇ ਫਿਰ ਕਾਜ ਧਾ ਪ ਮ, ਕਾਜ ਧ ਕੋਮਲ ਹੈ, ਪ ਮ ਇਕੱਠਾ ਵੱਜੇਗਾ, ਕਾਜ ਫਿਰ ਸਰੇ, ਸਰੇ ਪ ਧ ਕੋਮਲ, ਸਰੇ, ਤਿਨ ਕੇ ਕਾਜ ਸਰੇ, ਠੀਕ ਹੈ ਜੀ। ਫਿਰ ਤਿੰਨ ਕੇ ਇਕੱਠਾ ਹੋ ਜਾਏਗਾ, ਮ ਪ ਮ, ਤਿੰਨ ਕੇ, ਫਿਰ ਕਾ ਕਾਜ ਕਾਜ ਗ ਰੇ ਗ ਸ ਰੇ ਰੇ ਸਾ, ਤਿੰਨ ਕੇ ਕਾਜ ਸਰੇ। ਫਿਰ ਉਸ ਤੋਂ ਬਾਅਦ ਸਥਾਈ ਸਟਾਰਟ ਹੋਏਗੀ। ਸੋ ਆਪ ਸਭ ਸਾਧ ਸੰਗਤ ਜੀ ਦਾ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ, ਨਾਨਕ ਮੰਗੈ ਦਰਸਦਾਨ Kirpa Karo Harey। ਇਸ ਨੂੰ ਮੇਲ ਸਕੇਲ ਤੇ ਦੇਖਦੇ ਹਾਂ। ਸੋ ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Davinder Singh ji ਹਜ਼ੂਰੀ ਰਾਗੀ ਦਰਬਾਰ ਸਾਹਿਬ। ਤਾਲ ਕੈਰਵਾ ਅੱਠ ਮਾਤਰਾ। ਸੋ ਪਹਿਲੇ ਗਾਇਨ ਕਰਕੇ ਦੇਖ ਲੈਂਦੇ। ਨਾਨਕ ਮੰਗੈ ਦਰਸ ਦਾਨ Kirpa Karo Harey। ਨਾਨਕ ਸਾਰੇ ਗਾ ਰੇ ਗਾ ਕੋਮਲ ਹੈ, ਨਾਨਕ, ਠੀਕ ਹੈ ਜੀ, ਮੰਗੈ ਸਾ ਨੀ ਕੋਮਲ, ਫਿਰ ਦਰਸ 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 ਨੀ ਸਾਰੇ ਸਾ ਨੀ ਕੋਮਲ ਹੈ, ਫਿਰ ਦਾਨ ਦਾਨ ਨੀ ਔਰ ਧਾ, ਇਹ ਮਦਰ ਸਪਤਕ ਵਿੱਚ ਹਨ, ਦੋਨੋਂ ਕੋਮਲ ਹੈ। ਦਾਨ ਕਿਰਪਾ ਕੀਰ ਧਾ ਨੀ ਦੋਨੋਂ ਕੋਮਲ ਤੇ ਸਾ ਨੀ, ਧਾ ਨੀ ਸਾ ਨੀ ਕਿਰਪਾ, ਫਿਰ ਕਰੋ ਕਰੋ ਧਾ ਨੀ ਪ, ਪੂਰਾ ਮਦਰ ਸਪਤਕ ਹੈ ਤੇ ਧਾ ਨੀ ਕੋਮਲ ਹੈ, ਕਰੋ ਹਰੇ, ਧਾ ਕੋਮਲ ਤੇ ਸਾ ਕਰੇ ਹਰੇ, ਸੌਰੀ ਹਰੇ ਫਿਰ ਅੱਗੇ ਹੈ ਇਸ ਨੂੰ ਕਿਰਪਾ ਕਰੋ ਹਰੇ, ਅਸੀਂ ਫਿਰ ਇਸ ਨੂੰ ਦੁਬਾਰਾ ਪੜ੍ਹਨਾ ਹੈ, ਇਸ ਨੂੰ ਦੇਖਦੇ ਹਾਂ। ਅੱਜ ਹੁਣ ਦੇਖਦੇ ਹਾਂ ਕਿਰਪਾ ਕਰੋ ਹਰੇ, ਇਸ ਨੂੰ ਕਿਸ ਤਰ੍ਹਾਂ ਬੋਲਣਾ ਹੈ ਅੱਗੇ। ਕਿਰਪਾ ਕਰੋ ਹਰੇ, ਕਿਰਪਾ ਕਰੋ ਹਰੇ। ਪਹਿਲੇ ਇਸ ਨੂੰ ਦੇਖ ਲੈਣਾ, ਫਿਰ ਇਸ ਤੋਂ ਬਾਅਦ ਹੋਰ ਇੱਕ ਵਾਰੀ ਇਸ ਨੂੰ ਬੋਲਣਾ ਹੈ ਕਿਰਪਾ ਕਰੋ ਹਰੇ। ਕਿਰਪਾ ਪਾ, ਫਿਰ ਧਾ ਕੋਮਲ, ਦੋਨੋਂ ਹੀ ਮੱਧਰ ਸਪਤਕ ਵਿੱਚ ਹੈ। ਕਰੋ ਹਰੇ, ਸਾ ਚਾਰ ਵਾਰੀ ਵੱਜੇਗਾ, ਕਰੋ ਹਰੇ ਕਰੋ ਹਰੇ, ਠੀਕ ਹੈ। ਕਿਰਪਾ ਕਰੋ ਹਰੇ, ਫਿਰ ਉਸ ਤੋਂ ਬਾਅਦ ਫਿਰ ਕਿਰਪਾ ਕਰੋ ਹਰੇ, ਕੀ ਕਿਰਪਾ ਦੋ ਕਿਰ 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 ਸਾ ਗ ਇਕੱਠਾ ਵੱਜੇਗਾ, ਗ ਕੋਮਲ, ਫਿਰ ਪਾ ਕਿਰਪਾ ਪਾ ਪਾ ਰੇ ਗਾ ਇਕੱਠਾ ਵੱਜੇਗਾ, ਕਿਰ ਪਾ, ਠੀਕ ਹੈ ਜੀ, ਸਾ ਗਾ ਰੇ ਗਾ, ਫਿਰ ਕਰੋ ਹੋ, ਫਿਰ ਕਰੋ ਹੋ ਕਰੋ ਇਕੱਠੇ ਵੱਜੇਗਾ, ਕਰੋ ਸਾ ਰੇ ਸਾ ਸਾ ਰੇ ਸਾ, ਕਿਰਪਾ ਕਰੋ ਹਰੇ ਹਰੇ ਸਾ ਸਾ ਨੀ ਹਰੇ ਸਾ ਸਾ ਨੀ। ਫਿਰ ਉਸ ਤੋਂ ਬਾਅਦ ਹਰੇ ਏ ਰੇ ਸਾ ਨੀ ਧਾ, ਰੇ ਸਾ ਨੀ ਧਾ ਕੋਮਲ ਹੈ ਤੇ ਉਹ ਹੈਗੇ ਮੱਧਰ ਸਪਤਕ ਵਿੱਚ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਪੜ੍ਹਨਾ ਹੈ ਕਿਰਪਾ ਕਰੋ ਹਰੇ, ਫਿਰ ਇਸ ਨੂੰ ਕਿਰਪਾ ਕਰੋ ਹਰੇ ਕਿਰਪਾ ਕਰੋ ਹਰੇ, ਧਾ ਨੀ ਮਦਰ ਸਪਤਕ ਵਿੱਚ ਹੈ ਕੋਮਲ ਦੋਨੋਂ, ਫਿਰ ਰੇ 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 ਚਾਰ ਵਾਰੀ ਹੋ ਜਾਣਾ, ਕਿਰਪਾ ਧਾ ਨੀ ਕਰੋ ਹਰੇ ਰੇ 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 ਰੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਕਿਰਪਾ ਕਿਰਪਾ ਕਰੋ ਹਰੇ, ਹੁਣ ਸਾ ਗਾ ਇਕੱਠਾ ਹੋ ਜਾਏਗਾ, ਸਾ ਗ ਕੋਮਲ, ਫਿਰ ਦੂਸਰਾ ਰੇ ਗ ਕੋਮਲ, ਕਿਰਪਾ ਦੋ ਪਾ ਗਏ, ਸਾ ਗਾ ਰੇ ਗਾ, ਫਿਰ ਕਰੋ ਕਰੋ ਸਾ ਰੇ ਸਾ ਹਰੇ ਸਾ ਸਾ, ਕਿਰਪਾ ਕਰੋ ਹਰੇ ਕਿਰਪਾ ਕਰੋ ਹਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਅਸੀਂ ਕਰਦੇ ਹਾਂ ਹੁਣ ਅੰਤਰਾ।
ਔਰ ਸਾਧ ਸੰਗਤ ਜੀ, ਹੁਣ ਪਹਿਲੇ ਅੰਤਰਾ ਗਾਇਨ ਕਰਕੇ ਦੇਖ ਲੈਂਦੇ ਹਾਂ। ਜਿਨਿ ਜਿਨਿ ਨਾਮੁ ਧਿਆਇਆ। ਔਰ ਜੀ ਪਹਿਲੇ ਇਤਨਾ ਦੇਖਦੇ ਹਾਂ, ਫਿਰ ਇਸ ਨੂੰ ਦੁਬਾਰਾ ਵੀ ਗਾਉਣਾ ਹੈ ਸੇਮ, ਤੇ ਪਹਿਲੇ ਪਾਰਟ ਪਾਰਟ ਕਰਕੇ ਦੇਖਦੇ ਹਾਂ। ਜਿਨ ਜਿਨ ਗਾ ਪਾ ਪ ਧ ਇਕੱਠੇ ਵੱਜਣਗੀਆਂ ਸੁਰਾਂ। ਜਿਨ ਜਿਨ ਗਾ ਕੋਮਲ ਹੈ ਤੇ ਪ, ਫਿਰ ਪ ਧ, ਧ ਕੋਮਲ ਹੈ। ਜਿਨ ਜਿਨ, ਠੀਕ ਹੈ ਜੀ। ਨਾਮ ਨਾਮ ਨੀ ਕੋਮਲ, ਫਿਰ ਨੀ ਸ਼ੁੱਧ, ਫਿਰ ਨੀ ਕੋਮਲ। ਨਾਮ ਇਕੱਠੀਆਂ ਹੋ ਜਾਣਗੀਆਂ ਤਿੰਨੋਂ ਸੁਰਾਂ। ਫਿਰ ਧਿਆਇਆ ਵਿੱਚ ਜ਼ਿਆਦਾ ਸੁਰਾਂ ਲੱਗ ਰਹੀਆਂ, ਇਸ ਨੂੰ ਦੇਖ ਲੈਂਦੇ ਹਾਂ। ਧੇ ਧਿਆ ਧਿਆ ਧਿਆ, ਧਾ ਕੋਮਲ, ਫਿਰ ਨੀ ਕੋਮਲ, ਫਿਰ ਧਾ ਪ ਇਕੱਠਾ ਵੱਜੇਗਾ। ਧਿਆ ਯਾ ਪ ਮ ਗ, ਗ ਕੋਮਲ ਹੈ। ਧਾ ਨੀ ਧਾ ਪ ਪ ਮ ਗ, ਠੀਕ ਹੈ ਜੀ। ਧਿਆਇਆ, ਫਿਰ ਇੱਕ ਵਾਰ ਗਾ ਕੇ ਦੇਖਦੇ ਨੇ। ਜਿਨ ਜਿਨ ਨਾਮ ਧਿਆਇਆ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਫਿਰ ਦੁਬਾਰਾ ਬੋਲਣਾ ਹੈ। ਉਸ ਵਿੱਚ ਅਸੀਂ ਜਿਹੜਾ ਧਿਆਇਆ ਇੱਥੇ ਤੱਕ ਹੀ ਬੋਲਣਾ। ਪਹਿਲੇ ਅਸੀਂ ਹੁਣ ਗਾਇਆ ਸੀ ਧਿਆਇਆ, ਇਹ ਪਾਰਟ ਨਹੀਂ ਗਾਉਣਾ, ਇਸ ਲਈ ਅਸੀਂ ਹੁਣ ਅਸੀਂ ਟਿਊਟੋਰੀਅਲ ਵਿੱਚ ਸੁਰਾਂ ਨਹੀਂ ਬੋਲਾਂਗੇ ਇਹਨਾਂ ਦੀਆਂ, ਸਿਰਫ ਗਾ ਕੇ ਦੇਖ ਲੈਣਾ। ਜਿਨ ਜਿਨ ਨਾਮ ਧਿਆਇਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ। ਆਓ ਜੀ, ਇਸ ਦੀ ਸੁਰਾਂ ਦੇਖ ਲੈਂਦੇ ਹਾਂ। ਤਿੰਨ ਪ ਗ ਕੋਮਲ, ਇਹ ਇਕੱਠੀਆਂ ਹੋ ਜਾਣਗੀਆਂ। ਤਿੰਨ ਕੇ, ਕੇ ਵਾਸਤੇ ਰੇ ਗ ਕੋਮਲ, ਤਾਰ ਸਪਤਕ ਵਿੱਚ ਹੈ ਪੂਰਾ। ਕਾਜ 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 ਇਕੱਠੇ ਹੋ ਜਾਣਗੇ ਤਿੰਨਾਂ ਸੁਰਾਂ, ਸਾ ਰੇ ਸਾ ਤਾਰ ਸਪਤਕ ਵਿੱਚ। ਫਿਰ ਸਰੇ ਸਰੇ, ਇਸ ਨੂੰ ਸ ਸ ਰੇ, ਉਸ ਤੋਂ ਬਾਅਦ ਉਸ ਨੂੰ ਅੱਗੇ ਲੈ ਜਾਏਗੀ ਤੇ ਪਹਿਲੇ ਸਾ ਫਿਰ ਸਾ ਨੀ ਇਕੱਠਾ ਹੋ ਜਾਏਗਾ। ਸ ਰੇ ਸਾ ਸਾ ਨੀ ਸ ਰੇ ਏ। ਫਿਰ ਇਸ ਇਹਦੇ ਚਾਰ ਸੁਰਾਂ ਇਕੱਠੀਆਂ, ਰੇ ਸਾ ਤਾਰ ਸਪਤਕ ਵਿੱਚ ਹੈ ਤੇ ਨੀ ਧਾ ਕੋਮਲ ਹੈ। ਤਿਨ ਕੇ ਕਾਜ ਸਰੇ, ਠੀਕ ਹੈ ਜੀ, ਇਸ ਤਰ੍ਹਾਂ ਇਸ ਨੂੰ ਗਾਉਣਾ। ਫਿਰ ਉਸ ਤੋਂ ਬਾਅਦ ਦੁਬਾਰਾ ਤਿਨ ਕੇ ਕਾਜ ਸਰੇ। ਸੋ ਇਸ ਨੂੰ ਹੁਣ ਗਾਇਨ ਕਰਕੇ ਦੇਖ ਲੈਂਦੇ ਹਾਂ। ਹੋਰ ਤਿੰਨ ਵਾਰੀ ਇਸ ਨੂੰ ਬੋਲਣਾ ਹੈ ਤੇ ਅਲੱਗ-ਅਲੱਗ ਤਰੀਕੇ ਨਾਲ। ਆਓ ਜੀ, ਪਹਿਲੇ ਇਸ ਨੂੰ ਦੇਖਦੇ ਹਾਂ। ਤਿਨ ਕੇ ਕਾਜ ਸਰੇ, ਇਤਨਾ ਹੀ ਗਾਉਣਾ ਇਸ ਨੂੰ। ਨੀ ਨੀ ਗ ਤਿੰਨ, ਨੀ ਗ, ਗ ਹੈ ਤਾਰ ਸਪਤਕ ਵਿੱਚ। ਫਿਰ ਕੇ ਰੇ ਗਾ, ਰੇ ਗਾ, ਗਾ ਕੋਮਲ ਹੈ, ਇਹ ਵੀ ਤਾਰ ਸਪਤਕ ਵਿੱਚ ਹੈ। ਕਾਜ ਸਾਰੇ ਸਾ, ਫਿਰ ਸਰੇ ਸਰੇ। ਤੋ ਇਸ ਨੂੰ ਉੱਪਰ ਵੀ ਆਪ ਦੇ ਆਪ ਦੇਖੋਗੇ ਤੇ ਸਭ ਸੁਰਾਂ ਲਿਖੀਆਂ ਹਨ। ਸੋ ਇੱਕ ਵਾਰ ਫਿਰ ਦੇਖ ਲੈਣਾ। ਤਿਨ ਕੇ ਤਿਨ ਕੇ ਕਾਜ ਸਰੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਪੜ੍ਹਨਾ ਹੈ ਤਿਨ ਕੇ ਕਾਜ ਸਰੇ। ਅੱਜ ਹੁਣ ਇਸ ਨੂੰ ਤਿਨ ਕੇ ਕਾਜ ਸਰੇ ਹੋਰ ਦੂਸਰੇ ਤਰੀਕੇ ਨਾਲ ਗਾਇਆ ਜਾਏਗਾ। ਤਿਨ ਕੇ ਕਾਜ ਸਰੇ, ਪਹਿਲੇ ਇਸ ਨੂੰ ਦੇਖ ਲਈਏ ਸੁਰਾਂ ਨੂੰ। ਤਿਨ ਕੇ ਪਾ ਸਾ, ਤਾਰ ਸਪਤਕ ਵਿੱਚ ਨੀ ਕੋਮਲ ਇਕੱਠੀਆਂ ਹੋ ਜਾਣਗੀਆਂ। ਤਿਨ ਕੇ, ਠੀਕ ਹੈ ਜੀ। ਕਾਜ ਕਾਜ, ਇਹ ਵੀ ਇਕੱਠੀਆਂ ਤਿੰਨ ਸੁਰਾਂ। ਧਾ ਪ ਮ, ਕਾਜ ਸਰੇ ਪ ਧ ਸਰੇ, ਤਿਨ ਕੇ ਕਾਜ ਸਰੇ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇੱਕ ਵਾਰੀ ਹੋਰ ਬੋਲਣਾ ਹੈ ਤਿਨ ਕੇ ਕਾਜ ਕਾਜ ਸਰੇ। ਤੇ ਤਿਨ ਕੇ ਕਾਜ ਸਰੇ, ਤਿਨ ਕੇ ਮ ਪ ਮ ਇਕੱਠਾ ਹੋ ਜਾਏਗਾ, ਤਿਨ ਕੇ, ਫਿਰ ਕਾਜ ਕਾਜ ਗਾ ਕੋਮਲ ਰੇ ਗਾ ਕੋਮਲ ਇਕੱਠੇ ਹੋ ਜਾਣਗੇ। ਉੱਪਰ ਲਿਖਿਆ ਆਪ ਨੂੰ ਇਸ ਲਈ ਜ਼ਿਆਦਾ ਕਲੀਅਰ ਮਿਲ ਜਾਏਗਾ, ਪਤਾ ਲੱਗ ਜਾਏਗਾ। ਸ ਰੇ ਰੇ ਸਾ। ਇਸ ਤੋਂ ਬਾਅਦ ਫਿਰ ਸਥਾਈ ਸ਼ੁਰੂ ਹੋ ਜਾਏਗੀ। ਸੋ ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ। ਦਿਓ ਸੱਜਣ ਅਸੀਸੜੀਆਂ, ਜੇ ਹੋਏ ਸਾਹਿਬ ਸਿਉ ਮੇਲ।